ਮੈਂ ਸਾਫ ਦਾ ਸੈਨਿਕ ਮੀਵਾ ਸਿੰਘ ਮੇਰਾ ਭਾਨਜਾ ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਸੀ ਜੋ ਕਿ ਪਿਛਲੇ 2 ਸਾਲਾਂ ਤੋਂ ਕੈਨੇਡਾ ਦੇ ਵਿੱਚ ਸਟੱਡੀ ਵੀ ਜਿੱਥੇ ਗਿਆ ਸੀ ਜਿਸ ਦੀ ਕੀ ਅਚਾਨਕ ਨਸ ਫਟਣ ਕਾਰਨ ਮੌਤ ਹੋ ਗਈ ਤੇ ਹੁਣ ਪਰਿਵਾਰ ਬਹੁਤ ਡੂੰਗੇ ਸਦਵੇਂ ਦੇ ਵਿੱਚ ਹੈ ਪਰਿਵਾਰ ਨੇ ਆਪਣਾ ਬੱਚਾ ਲੋਨ ਲੈ ਕੇ ਬਾਹਰ ਭੇਜਿਆ ਪਰ ਪ੍ਰਮਾਤਮਾ ਨੇ ਅਜੇ ਹੀ ਸੱਟ ਮਾਰੀ ਕਿ ਪਰਿਵਾਰ ਦੀ ਕਮਰ ਟੁੱਟ ਗਈ ਹਰਮਨਪ੍ਰੀਤ ਸਿੰਘ ਜੋ ਕਿ ਪਿੰਡ ਜੱਲਾ ਦਾ ਰਹਿਣ ਵਾਲਾ ਸੀ ਉਸਦੇ ਪਿਤਾ ਸਰਦਾਰ ਹਾਕਮ ਸਿੰਘ ਜੋ ਕਿ ਇੱਕ ਸਾਬਕਾ ਸੈਨਿਕ ਹਨ ਉਹਨਾਂ ਨੇ ਆਪਣੀ ਸਾਰੀ ਕਮਾਈ ਆਪਣੇ ਬੱਚਿਆਂ ਤੇ ਲਗਾ ਦਿੱਤੀ ਅਤੇ ਉਸ ਦੀ ਲੜਕੀ ਜੋ ਕਿ 4 ਸਾਲ ਪਹਿਲਾਂ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਉਹਦੇ ਉੱਤੇ ਪੈਸਾ ਲੱਗਿਆ ਜੋ ਕੁਝ ਬੱਚੇ ਉਸ ਵਾਸਤੇ ਲੋਨ ਲੈ ਕੇ ਆਪਣੇ ਬੱਚੇ ਹਰਮਨਪ੍ਰੀਤ ਸਿੰਘ ਨੂੰ ਕੈਨੇਡਾ ਭੇਜਿਆ ਪਰ ਪਰ ਮਾਤਾ ਮਾਤਾ ਐਸਾ ਪਣਾ ਵਰਤਿਆ ਕਿ ਬੱਚੇ ਦੀ ਉਥੇ ਦਿਮਾਗ ਦੀ ਨਸਪੜਨ ਕਾਰਨ ਮੌਤ ਹੋ ਗਈ। ਪਰਿਵਾਰ ਹੁਣ ਬਹੁਤ ਡੂੰਘੇ ਸਦਵੇਂ ਵਿੱਚ ਆਇਆ ਤੇ ਮੈਂ ਅਤੇ ਪੂਰਾ ਪਿੰਡ ਵਾਸੀ ਇਹ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਉਹਨਾਂ ਦੇ ਬੱਚੇ ਦੀ ਜੋ ਡੈੱਡ ਬੋਡੀ ਆ ਉਹ ਇੱਥੇ ਇੰਡੀਆ ਲਿਆਂਦੀ ਜਾਵੇ ਤੇ ਪਰਿਵਾਰ ਦੀ ਮਾਲੀ ਮਦਦ ਵੀ ਕੀਤੀ ਜਾਵੇ। ਪਰਿਵਾਰ ਦੇ ਵਿੱਚ ਉਹਨਾਂ ਦਾ ਛੋਟਾ ਸੁਪੁੱਤਰ ਆ ਹੋ ਸਕੇ ਸਰਕਾਰ ਵੱਲੋਂ ਉਸ ਨੂੰ ਇੱਕ ਨੌਕਰੀ ਵੀ ਦਿੱਤੀ ਜਾਵੇ। ਸਾਡੇ ਵੱਲੋਂ ਅਤੇ ਪੂਰੇ ਪਿੰਡ ਵੱਲੋਂ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਸ ਦੁਖੀ ਪਰਿਵਾਰ ਦੀ ਮਦਦ ਕੀਤੀ ਜਾਵੇ ਉਹਨਾਂ ਦੇ ਸੁਪੁੱਤਰ ਦੀ ਜੋ ਡੈੱਡ ਬੋਡੀ ਹੈ ਬਾਹਰ ਕੈਨੇਡਾ ਦੇ ਵਿੱਚ ਉੱਥੋਂ ਇੰਡੀਆ ਦੇ ਵਿੱਚ ਵਸਲੇ ਲਿਆਂਦੇ ਜਾਵੇ ਮੈਂ ਸਾਬਕਾ ਸੈਨਿਕ ਮੀਵਾ ਸਿੰਘ ਮੇਰਾ ਭਾਨਜਾ ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਸੀ ਜੋ ਕਿ ਪਿਛਲੇ 2 ਸਾਲਾਂ ਤੋਂ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਗਿਆ ਸੀ ਜਿਸ ਦੀ ਕੀ ਅਚਾਨਕ ਨਸਪਟਣ ਕਾਰਨ ਮੌਤ ਹੋ ਗਈ ਤੇ ਹੁਣ ਪਰਿਵਾਰ ਬਹੁਤ ਡੂੰਘੇ ਸਦਮੇ ਦੇ ਵਿੱਚ ਹੈ ਪਰਿਵਾਰ ਨੇ ਆਪਣਾ ਬੱਚਾ ਲੋਨ ਲੈ ਕੇ ਬਾਹਰ ਭੇਜਿਆ ਪਰ ਪ੍ਰਮਾਤਮਾ ਨੇ ਅਜੇ ਸੱਟ ਮਾਰੀ ਕਿ ਪਰਿਵਾਰ ਦੀ ਕਮਰ ਟੁੱਟ ਗਈ ਹਰਮਨਪ੍ਰੀਤ ਸਿੰਘ ਜੋ ਕਿ ਪਿੰਡ ਜੱਲਾ ਦਾ ਰਹਿਣ ਵਾਲਾ ਸੀ ਉਸਦੇ ਪਿਤਾ ਸਰਦਾਰ ਹਾਕਮ ਸਿੰਘ ਜੋ ਕਿ ਇੱਕ ਸਾਬਕਾ ਸੈਨਿਕ ਹਨ ਉਹਨਾਂ ਨੇ ਆਪਣੀ ਸਾਰੀ ਕਮਾਈ ਆਪਣੇ ਬੱਚਿਆਂ ਤੇ ਲਗਾ ਦਿੱਤੀ ਅਤੇ ਉਸ ਦੀ ਲੜਕੀ ਜੋ ਕਿ 4 ਸਾਲ ਪਹਿਲਾਂ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਉਹਦੇ ਉੱਤੇ ਪੈਸਾ ਲੱਗਿਆ ਜੋ ਕੁਝ ਬੱਚੇ ਉਸ ਵਾਸਤੇ ਲੋਨ ਲੈ ਕੇ ਆਪਣੇ ਬੱਚੇ ਹਰਮਨਪ੍ਰੀਤ ਸਿੰਘ ਨੂੰ ਕੈਨੇਡਾ ਭੇਜਿਆ ਪਰ ਪ੍ਰਮਾਤਮਾ ਦਾ ਐਸਾ ਪਾਣਾ ਵਰਤਿਆ ਕਿ ਬੱਚੇ ਦੀ ਉੱਥੇ ਦਿਮਾਗ ਦੀ ਨਸਪੜਨ ਕਾਰਨ ਮੌਤ ਹੋ ਗਈ। ਪਰਿਵਾਰ ਹੁਣ ਬਹੁਤ ਡੂੰਘੇ ਸਦਵੇਂ ਵਿੱਚ ਆਇਆ ਤੇ ਮੈਂ ਅਤੇ ਪੂਰਾ ਪਿੰਡ ਵਾਸੀ ਦੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਉਹਨਾਂ ਦੇ ਬੱਚੇ ਦੀ ਜੋ ਡੈੱਡ ਬੋਡੀ ਆ ਉਹ ਇੱਥੇ ਇੰਡੀਆ ਲਿਆਂਦੀ ਜਾਵੇ ਤੇ ਪਰਿਵਾਰ ਦੀ ਮਦਦ ਵੀ ਕੀਤੀ ਜਾਵੇ ਪਰਿਵਾਰ ਦੇ ਵਿੱਚ ਉਹਨਾਂ ਦਾ ਛੋਟਾ ਸੁਪੁੱਤਰ ਆ ਹੋ ਸਕੇ ਸਰਕਾਰ ਵੱਲੋਂ ਉਸ ਨੂੰ ਇੱਕ ਨੌਕਰੀ ਵੀ ਦਿੱਤੀ ਜਾਵੇ ਸਾਡੇ ਵੱਲੋਂ ਅਤੇ ਪੂਰੇ ਪਿੰਡ ਵੱਲੋਂ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਉਸ ਦੁਖੀ ਪਰਿਵਾਰ ਦੀ ਮਦਦ ਕੀਤੀ ਜਾਵੇ ਉਹਨਾਂ ਦੇ ਸੁਪੁੱਤਰ ਦੀ ਜੋ ਡੈੱਡ ਬੋਡੀ ਆ ਬਾਹਰ ਕੈਨੇਡਾ ਦੇ ਵਿੱਚ ਉੱਥੋਂ ਇੰਡੀਆ ਦੇ ਕਿੱਥੇ ਵਸ ਲ ਜਾਂਦੇ ਜਾਵੇ